ਚੰਡੀਗੜ੍ਹ ਦੇ ਮਨੀ ਮਾਜਰਾ ਦੇ ਵਿੱਚ ਇੱਕ ਸੈਲੂਨ ਮਾਲਕ ਨੂੰ ਗ੍ਰਿਫਤਾਰ ਕੀਤਾ ਗਿਆ। ਸੈਲੂਨ ਦੇ ਕਮਰਿਆਂ ਦੇ ਵਿੱਚ ਸਪਾਈ ਕੈਮਰੇ ਲੱਗੇ ਹੋਣ ਦੇ ਇਲਜ਼ਾਮ ਲੱਗੇ ਨੇ। ਸਤਾਈ ਸਾਲਾ ਮਹਿਲਾ ਦੀ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ। UNISEX ਸੈਲੂਨ ਦਾ ਇਕਵੰਜਾ ਸਾਲਾ ਮਾਲਕ ਗ੍ਰਿਫਤਾਰ ਕਰ ਲਿਆ ਗਿਆ ਹੈ। ਅਠਾਰਾਂ ਜੂਨ ਨੂੰ ਸੈਲੂਨ ਦੇ ਵਿੱਚ ਦਰਅਸਲ ਮਹਿਲਾ ਗਈ ਸੀ। ਮਹਿਲਾ ਨੇ ਏਸੀ ਦੇ ਨਾਲ ਇੱਕ ਹੋਲ ਦੇ ਵਿੱਚ spy camera ਦੇਖਿਆ ਸੀਗਾ। ਇਸੇ ਕੇਸ ਦੇ ਵਿੱਚ ਹੁਣ ਵੱਡਾ ਐਕਸ਼ਨ ਵੀ ਕੀਤਾ ਗਿਆ। ਚੰਡੀਗੜ੍ਹ ਦੇ ਮਨੀ ਮਾਜਰਾ ਦੇ ਵਿੱਚ ਸੈਲੂਨ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੈਲੂਨ ਦੇ ਕਮਰਿਆਂ ਦੇ ਵਿੱਚ ਸਪਾਈ ਕੈਮਰੇ ਲੱਗੇ ਹੋਣ ਦੇ ਜੋ ਕਿ ਇਲਜ਼ਾਮ ਲੱਗੇ ਨੇ। ਸਤਾਈ ਸਾਲਾ ਮਹਿਲਾ ਦੀ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ। ਸਤਾਈ ਸਾਲਾ ਮਹਿਲਾ ਦੇ ਵੱਲੋਂ ਦਰਅਸਲ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਤੇ ਉਸ ਤੋਂ ਬਾਅਦ ਹੀ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਸੈਲੂਨ ਦਾ ਇਕਵੰਜਾ ਸਾਲਾ ਮਾਲਕ ਗ੍ਰਿਫਤਾਰ ਕਰ ਲਿਆ ਗਿਆ ਹੈ। ਅਠਾਰਾਂ ਜੂਨ ਨੂੰ ਦਰਅਸਲ ਸੈਲੂਨ ਦੇ ਵਿੱਚ ਮਹਿਲਾ ਗਈ ਸੀ। ਜੋ ਜਾਣਕਾਰੀ ਸਾਹਮਣੇ ਆਈ ਹੈ, ਮਹਿਲਾ ਨੇ ਏਸੀ ਦੇ ਨਾਲ ਇੱਕ ਹੋਲ ਦੇ ਵਿੱਚ spy camera ਲੱਗਿਆ ਦੇਖਿਆ, ਜਿਸ ਤੋਂ ਬਾਅਦ ਉਸ ਨੂੰ ਪੂਰਾ ਸ਼ੱਕ ਹੋਇਆ। ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਤੇ ਪੁਲਿਸ ਦੇ ਵੱਲੋਂ ਆਖਰਕਾਰ ਇਹ ਵੱਡਾ ਐਕਸ਼ਨ ਕੀਤਾ ਗਿਆ ਹੈ। ਸੈਲੂਨ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਕਿ ਕਿਸ ਤਰੀਕੇ ਦੇ ਨਾਲ ਸੈਲੂਨ ਮਾਲਕ ਦੇ ਵੱਲੋਂ ਸਪਾਈ ਕੈਮਰੇ ਲਗਾਏ ਗਏ, ਕਿਸ ਤਰੀਕੇ ਨਾਲ ਸਿੱਧੇ ਤੌਰ ਤੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਕਿਉਂਕਿ ਸਵਾਲ ਖੜੇ ਹੋਣੇ ਸੁਭਾਵਿਕ ਨੇ। ਇਸ ਚੱਲਦਿਆਂ ਪੁਲਿਸ ਨੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਸੈਲੂਨ ਮਾਲਕ ਨੂੰ ਗ੍ਰਿਫਤਾਰ ਕਰ ਲਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਇਹ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਮਸਲਾ ਹੈ। ਇਸ ਕੇਸ ਦੇ ਵਿੱਚ ਸੈਲੂਨ ਮਾਲਕ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਦੇਖੋ ਪਰਮਿੰਦਰ, ਇਹਦੇ ਵਿੱਚ ਬਿਲਕੁਲ ਬਹੁਤ ਹੀ ਕਹਿ ਸਕਦੇ ਗੰਭੀਰ ਪੂਰਾ ਮਾਮਲਾ ਹੈ, ਕਿਉਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮਨੀ ਮਾਜਰਾ ਦੇ ਵਿੱਚ ਇੱਕ UNISEX ਸੈਲੂਨ ਹੈ। ਇੱਕ ਚੰਡੀਗੜ੍ਹ ਦੀ ਲੇਡੀ ਉੱਥੇ ਪਹੁੰਚੀ ਸੀ, ਜਿਹੜੀ ਹੁਣ ਤੱਕ ਦੀ ਜਾਣਕਾਰੀ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਔਰ ਉਹਦੇ ਵਿੱਚ ਇੱਕ ਰੂਮ 'ਚ ਉਹਨੂੰ ਕਿਹਾ ਗਿਆ ਸੀਗਾ ਤੁਸੀਂ ਥੋੜਾ ਵੇਟ ਕਰੋ, ਔਰ ਇੱਕ ਬੰਦ ਰੂਮ ਸੀ ਔਰ ਉਹਦੇ ਵਿੱਚ ਏਸੀ ਦੇ ਨਾਲ ਬਿਲਕੁਲ ਇੱਕ ਛੋਟਾ ਜਿਹਾ ਹੋਲ ਸੀ ਔਰ ਉਹਨੂੰ ਪੇਪਰ ਦੇ ਨਾਲ ਢੱਕਿਆ ਹੋਇਆ ਸੀਗਾ। ਜਦ ਉਸ ਲੇਡੀ ਨੂੰ ਥੋੜਾ ਜਿਹਾ ਸ਼ੱਕ ਹੋਇਆ ਔਰ ਉਹਨੇ ਦੇਖਿਆ ਤਾਂ ਇੱਕ ਸਪਾਈ ਕੈਮ ਟਾਈਪ ਉਹਦੇ ਉਹਦੇ ਲੱਗਿਆ ਹੋਇਆ ਸੀਗਾ, ਔਰ ਨਾਲ ਦੀ ਨਾਲ ਜਦ ਉਹਨੇ ਆਬਜੈਕਸ਼ਨ ਕੀਤੀ ਤਾਂ ਉਹਦੇ ਨਾਲ ਬਹਿਸਬਾਜ਼ੀ ਹੋਈ, ਪੁਲਿਸ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਸਪਾਈ ਕੈਮ ਉੱਥੇ ਲੱਗਿਆ ਹੋਇਆ ਸੀਗਾ। ਹਾਲਾਂਕਿ ਸੰਦੀਪ ਨਾਂ ਦਾ ਜਿਹੜਾ ਮਾਲਿਕ ਹੈ ਸੈਲੂਨ ਦਾ, ਉਹਨੂੰ ਕਾਬੂ ਕਰ ਲਿਆ ਗਿਆ। ਉੱਥੋਂ ਕਹਿ ਸਕਦੇ ਕਿ ਮੋਬਾਈਲ ਫੋਨ, ਹੋਰ ਵੀ ਆਪੱਤੀਜਨਕ ਜਿਹੜੀ ਚੀਜ਼ਾਂ ਉੱਥੋਂ ਰਿਕਵਰ ਕੀਤੀ ਗਈ ਹੈ, ਔਰ ਇੱਕ ਕਹਿ ਸਕਦੇ ਹਾਂ ਕਿ ਤਿੰਨ ਚਾਰ ਚੀਜ਼ਾਂ ਇਹਦੇ ਵਿੱਚ ਰਿਕਵਰ ਕਰਕੇ ਹਾਲਾਂਕਿ ਮਾਮਲਾ ਦਰਜ ਕਰ ਲਿਆ ਗਿਆ ਸੀਗਾ ਔਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਲੇਕਿਨ ਇਹਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਓਨਰ ਵੱਲੋਂ ਕਈ ਵੀਡੀਓਜ਼ ਡਿਲੀਟ ਕੀਤੀ ਗਈ ਸੀ, ਯਾਨੀ ਕਿ ਇਹ ਕਾਫੀ ਦਿਨ ਤੋਂ ਸਪਾਈ ਕੈਮ ਜਿਹੜਾ ਹੈਗਾ ਉੱਥੇ ਚੱਲ ਰਿਹਾ ਸੀਗਾ।
ਜੀ ਹੂੰ ਠੀਕ ਹੈ
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਪਰਮਿੰਦਰ।
ਹਾਂ ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਚੰਡੀਗੜ੍ਹ ਦੇ ਮਨੀ ਮਾਜਰਾ ਦੇ ਵਿੱਚ ਵੱਡਾ ਐਕਸ਼ਨ ਹੋਇਆ ਕਿ ਸੈਲੂਨ ਮਾਲਕ ਨੂੰ ਗ੍ਰਿਫਤਾਰ ਕੀਤਾ ਗਿਆ। ਸੈਲੂਨ ਦੇ ਕਮਰਿਆਂ ਦੇ ਵਿੱਚ ਸਪਾਈ ਕੈਮਰੇ ਲੱਗੇ ਹੋਣ ਦੇ ਇਲਜ਼ਾਮ ਲੱਗੇ ਨੇ।